ਪੰਜਾਬ ਦੀ ਸਿਆਸਤ ਅੰਦਰ ਲਗਾਤਾਰ ਦਲ ਬਦਲੀਆਂ ਦਾ ਦੌਰ ਜਾਰੀ ਹੈ। ਲਗਾਤਾਰ ਇੱਕ ਪਾਰਟੀ ਦੂਜੀ ਪਾਰਟੀ ਦੇ ਵਿੱਚ ਸੰਨ ਲਾਉਣ ਦੀ ਕੋਸ਼ਿਸ਼ ਕਰਦੀ ਹੋਈ ਵਿਖਾਈ ਦਿੰਦੀ ਹੈ। ਹਰ ਰੋਜ਼ ਨਵੀਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸੂਤਰ ਦੱਸਦੇ ਆ ਕਿ ਕਾਂਗਰਸ ਨੂੰ ਇਸ ਵੇਲੇ ਵੱਡਾ ਝਟਕਾ ਲੱਗ ਸਕਦਾ ਹੈ। ਪਹਿਲਾਂ ਵੀ ਉਹਨੂੰ ਕਈ ਝਟਕੇ ਲੱਗ ਚੁੱਕੇ ਨੇ, ਇੱਕ ਝਟਕਾ ਹੋਰ ਲੱਗਣ ਦੇ ਲਈ ਤਿਆਰ ਹੈ। ਇੱਕ ਨਹੀਂ ਸਗੋਂ ਦੋ ਝਟਕੇ ਲੱਗ ਸਕਦੇ ਹੈ। ਦੱਸਿਆ ਜਾਂਦਾ ਕਿ ਦੋ ਆਗੂ ਪਾਰਟੀ ਛੱਡਣ ਦੇ ਲਈ ਤਿਆਰ ਬੈਠੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਪੰਜਾਬ ਦੇ ਅੰਦਰ ਲਗਾਤਾਰ ਸਿਆਸੀ ਘਾਟਾ ਜੇਕਰ ਕੋਈ ਸਹਿ ਰਿਹਾ ਇਸ ਸਮੇਂ ਤਾਂ ਉਹ ਕਾਂਗਰਸ ਹੈ। ਕਾਂਗਰਸ ਦੇ ਵੱਡੇ ਵੱਡੇ ਆਗੂ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਚੁੱਕੇ ਆ। ਚਾਹੇ ਕਾਂਗਰਸ ਦੇ ਆਗੂ ਆਪ 'ਚ ਗਏ ਹੋਣ, ਚਾਹੇ ਕਾਂਗਰਸ ਦੇ ਆਗੂ BJP 'ਚ ਗਏ ਹੋਣ, ਜਾਂ ਫਿਰ ਸੱਜਰੇ ਸੱਜਰੇ ਮਹਿੰਦਰ ਸਿੰਘ ਕੇਪੀ ਜਿਹੜੇ ਆ ਉਹ ਅਕਾਲੀ ਦਲ 'ਚ ਚਲੇ ਗਏ। ਅਕਾਲੀ ਦਲ ਦੇ ਅੰਦਰ ਸਥਿਤੀ ਇਹ ਹੈ ਕਿ ਅਕਾਲੀ ਦਲ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਹੈ ਕਿ ਕੋਈ ਨਾ ਕੋਈ ਉਹਨਾਂ ਦੇ ਆਵੇ ਪਾਰਟੀ 'ਚ ਤੇ ਉਹ ਵੀ ਜਿਹੜਾ ਚੋਣਾਂ 'ਚ ਇਹ ਗੱਲ ਕਹਿਣ ਜੋਗੇ ਹੋਣ ਵੀ ਸਾਡੇ ਅਸੀਂ ਵੀ ਕਿਸੇ ਨੂੰ ਬਾਹਰੋਂ ਲੈ ਕੇ ਆਏ ਹਾਂ। ਕਾਂਗਰਸ ਨੇ ਉਹ ਮੌਕਾ ਮਹਿੰਦਰ ਸਿੰਘ ਕੇਪੀ ਦੇ ਰੂਪ 'ਚ ਦੇ ਦਿੱਤਾ। ਸੂਤਰ ਦੱਸਦੇ ਹੈ ਕਿ ਦੋ ਹੋਰ ਵੱਡੇ ਆਗੂ ਸੁਨੀਲ ਜਾਖੜ ਦੇ ਸੰਪਰਕ 'ਚ ਨੇ ਅਤੇ ਆਉਂਦੇ ਦਿਨਾਂ ਦੇ ਅੰਦਰ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕਰ ਸਕਦੇ ਆ। ਕੁੱਲ ਮਿਲਾ ਕੇ ਦੇਖਿਆ ਜਾਵੇ ਇਸ ਸਮੇਂ ਤੱਕ ਕਾਂਗਰਸ ਨੂੰ ਸਭ ਤੋਂ ਵੱਡਾ ਘਾਟਾ ਪਿਆ ਹੈ ਜੇਕਰ ਦਲ ਬਦਲੀ ਦਾ ਦੌਰ ਦੇਖਿਆ ਜਾਵੇ। ਐਸਾ ਕੋਈ ਪਾਰਟੀ ਨਹੀਂ ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਲੋਕ ਛੱਡ ਕੇ ਇਹਨਾਂ ਤਿੰਨਾਂ ਪਾਰਟੀਆਂ ਦੇ ਵਿੱਚ ਨਾ ਗਏ ਹੋਣ। ਇਹਦੇ ਕਈ ਕਾਰਨ ਨੇ, ਆਪਸ਼ਨ ਬਹੁਤ ਖੁੱਲ੍ਹ ਗਏ ਪਹਿਲਾਂ ਦੇ ਮੁਕਾਬਲੇ, ਪਰ ਹੁਣ ਸਥਿਤੀ ਇਹ ਹੈ ਕਿ ਅਕਾਲੀ ਦਲ ਦੇ ਵਿੱਚ ਮਹਿੰਦਰ ਸਿੰਘ ਕੇਪੀ ਗਏ ਹੈ, ਕਾਂਗਰਸ ਦੇ ਦੋ ਹੋਰ ਆਗੂ ਜਿਹੜੇ ਆ ਉਹ ਪਾਰਟੀ ਛੱਡਣ ਦੇ ਲਈ ਤਿਆਰ ਬੈਠੇ ਆ। ਸੁਨੀਲ ਜਾਖੜ ਦੇ ਲਗਾਤਾਰ ਸੰਪਰਕ 'ਚ ਆ। ਇੱਕ ਨਾਮ ਤਾਂ ਬਾਰ-ਬਾਰ ਘੁੰਮ ਕੇ ਆ ਰਿਹਾ, ਉਹ ਰਮਿੰਦਰ ਆਵਲਾ ਹੁਣਾਂ ਦਾ। ਉਹ ਹਾਲੇ ਤੱਕ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਬੈਠੇ ਆ। ਹਰ ਰੋਜ਼ ਸੂਤਰ ਖਬਰ ਲੈ ਕੇ ਆਉਂਦੇ ਆ ਵੀ ਉਹ ਤਿਆਰੀ ਕਰੀ ਬੈਠੇ ਆ ਜਾਣ ਦੀ, ਅੱਜ ਜਾ ਸਕਦੇ ਆ, ਭਲਕੇ ਜਾ ਸਕਦੇ ਆ, ਪਰ ਜਾ ਨਹੀਂ ਰਹੇ। ਅਸਲ 'ਚ ਉੱਥੇ ਪੇਚ ਟਿਕਟ ਨੂੰ ਲੈ ਕੇ ਫਸਿਆ ਹੋਇਆ। ਟਿਕਟ ਕਲੀਅਰ ਨਹੀਂ ਹੁੰਦੀ ਜਿੰਨਾ ਸਮਾਂ ਆਵਲਾ ਨੂੰ ਝੰਡੀ ਨਹੀਂ ਦਿੱਤੀ ਜਾਂਦੀ ਵੀ ਤੁਸੀਂ ਚੋਣ ਲੜੋ, ਓਨਾ ਸਮਾਂ ਆਵਲਾ ਕਿਤੇ ਨਹੀਂ ਜਾ ਰਹੇ। ਇਹ ਗੱਲ ਸਪਸ਼ਟ ਹੋ ਚੁੱਕੀ ਹੈ। ਸਿਰਫ ਤੇ ਸਿਰਫ ਟਿਕਟ ਨੂੰ ਲੈ ਕੇ ਜਿਹੜੀ ਹੈ ਉਹ ਰੌਲਾ ਜਿਹੜਾ ਉਹ ਮੁੱਕਣ ਦਾ ਨਾਂ ਨਹੀਂ ਲੈ ਰਿਹਾ, ਇਸ ਕਰਕੇ ਐਂਟਰੀ ਜਿਹੜੀ ਹੈ ਉਹ ਰੁਕੀ ਹੋਈ ਹੈ। ਪੰਜਾਬ 'ਚ ਚੋਣ ਨੋਟੀਫਿਕੇਸ਼ਨ ਮਈ ਦੇ ਪਹਿਲੇ ਹਫ਼ਤੇ 'ਚ ਜਾਰੀ ਹੋਣਾ ਹੈ, ਜਿਸ ਵਿੱਚ ਅਜੇ ਕਾਫੀ ਲੰਬਾ ਸਮਾਂ ਬਾਕੀ ਪਿਆ ਹੈ ਅਤੇ ਸਿਆਸੀ ਹਲਕਿਆਂ 'ਚ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੀ ਸਿਆਸਤ 'ਚ ਟੁੱਟ ਭੱਜ ਦਾ ਕਾਰਜ ਬਾਕੀ ਹੈ ਤੇ ਇਸ ਲਈ ਵੱਖ-ਵੱਖ ਸਿਆਸੀ ਆਗੂ ਇੱਕ ਦੂਜੇ ਨਾਲ ਸੰਪਰਕ 'ਚ ਲੱਗੇ ਹੋਏ ਨੇ। ਆਖਿਆ ਜਾ ਰਿਹਾ ਹੈ ਕਿ ਕਾਂਗਰਸ ਦੇ ਇੱਕ ਤੋਂ ਦੋ ਆਗੂ ਜਿਹੜੇ ਆ ਵੱਡੇ ਆਗੂ ਆਉਣ ਵਾਲੇ ਦਿਨਾਂ 'ਚ ਪਾਸਾ ਬਦਲ ਕੇ ਭਾਜਪਾ 'ਚ ਜਾ ਸਕਦੇ ਆ। ਇਹ ਦੋਵੇਂ ਆਗੂ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਦੇ ਸੰਪਰਕ 'ਚ ਦੱਸੇ ਜਾ ਰਿਹਾ।
ਆਮ ਆਦਮੀ ਪਾਰਟੀ ਦੇ ਅੰਦਰ ਵੀ ਚਰਚਾ ਚੱਲ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਕੁਝ ਹੋਰ ਆਗੂਆਂ ਨੂੰ ਆਪ 'ਚ ਸ਼ਾਮਲ ਕਰਵਾ ਸਕਦੇ ਨੇ। ਇਸ ਲਈ ਕੋਈ ਵਿਰੋਧੀ ਆਗੂਆਂ ਨੇ ਮੁੱਖ ਮੰਤਰੀ ਤੇ ਉਹਨਾਂ ਦੇ ਨੇੜਲਿਆਂ ਨਾਲ ਸੰਪਰਕ ਸਾਧਿਆ ਹੋਇਆ ਹੈ। ਸਿਆਸੀ ਹਲਕਿਆਂ 'ਚ ਇਹ ਵੀ ਚਰਚਾ ਚੱਲ ਰਹੀ ਹੈ ਕਿ ਹੁਣ ਆਗੂਆਂ ਅੱਗੇ ਪੰਜਾਬ 'ਚ ਕਾਫੀ ਬਦਲ ਮੌਜੂਦ ਨੇ, ਜਿਸ ਕਾਰਨ ਸੂਬੇ 'ਚ ਇਸ ਸਮੇਂ ਆਪ, ਕਾਂਗਰਸ, ਭਾਜਪਾ, ਅਕਾਲੀ ਦਲ ਸਰੇ ਹੋਰ ਸਿਆਸੀ ਪਾਰਟੀਆਂ ਮੌਜੂਦ ਨੇ। ਇਸ ਲਈ ਜਿਸ ਆਗੂ ਨੂੰ ਟਿਕਟ ਨਹੀਂ ਮਿਲਦੀ, ਉਹ ਦੂਜੀ ਪਾਰਟੀ 'ਚ ਚਲਿਆ ਜਾਂਦਾ ਹੈ। ਪਹਿਲੀ ਵਾਰ ਪੰਜਾਬ ਦੇ ਚੋਣ ਦ੍ਰਿਸ਼ 'ਚ ਲੋਕਾਂ ਨੂੰ ਭਾਰੀ ਉਲਟਫੇਰ ਤੇ ਦਲ ਬਦਲ ਦੀਆਂ ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਨੇ, ਨਹੀਂ ਤਾਂ ਇਸ ਤੋਂ ਪਹਿਲਾਂ ਸਾਰੀਆਂ ਚੋਣਾਂ ਸ਼ਾਂਤਮਈ ਢੰਗ ਨਾਲ ਨਿਬੜ ਜਾਂਦੀਆਂ ਸਨ। ਤਾਂ ਇਹ ਕੁੱਲ ਮਿਲਾ ਕੇ ਸਥਿਤੀ ਹੈ। ਦੇਖੋ, ਆਪਸ਼ਨ ਜ਼ਰੂਰ ਖੁੱਲ੍ਹ ਗਏ ਪਾਰਟੀਆਂ ਦੇ ਅੱਗੇ, ਆਗੂਆਂ ਦੇ ਅੱਗੇ। ਆਗੂਆਂ ਨੂੰ ਪਾਰਟੀਆਂ ਦੋ ਹੋਰ ਮਿਲ ਗਈਆਂ, ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ। ਪਹਿਲਾਂ ਤਾਂ ਕਾਂਗਰਸ 'ਚ ਜਾ ਸਕਦਾ ਸੀ, ਅਕਾਲੀ ਦਲ 'ਚ ਜਾ ਸਕਦਾ ਸੀ। ਜਿੱਥੇ ਜਿਹੜੀਆਂ ਸੀਟਾਂ ਭਾਜਪਾ ਨੂੰ ਮਿਲੀਆਂ ਹੁੰਦੀਆਂ ਸੀ ਅਕਾਲੀ ਦਲ ਦੇ ਗੱਠਜੋੜ ਨਾਲ, ਉੱਥੇ ਬੰਦਾ ਭਾਜਪਾ ਚਲੇ ਜਾਂਦਾ ਸੀ, ਇੰਨਾ ਕੀ ਫਰਕ ਸੀਗਾ। ਪਰ ਹੁਣ ਸਥਿਤੀ ਬਹੁਤ ਉਲਟਾ, ਭਾਜਪਾ ਸਾਰੀਆਂ ਸੀਟਾਂ ਤੇ ਚੋਣ ਲੜ ਰਹੀ ਹੈ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਤੋੜਾ ਹੈ। ਕਹਿ ਲਈਏ ਕਿ ਸਿਆਸੀ ਪਾਰਟੀਆਂ ਨੂੰ ਅੱਜ ਸਮਝ ਆ ਰਹੀ ਹੋਣੀ ਹੈ ਕਿ ਉਹਨਾਂ ਨੇ ਆਪਣੇ ਕਾਡਰ ਨੂੰ ਕਿਉਂ ਨਹੀਂ ਮਜ਼ਬੂਤ ਬਣਾਇਆ, ਕਿਉਂ ਨਹੀਂ ਇੱਕ ਘੇਰੇ ਚੋਂ ਬਾਹਰ ਜਾ ਕੇ ਲੀਡਰ ਪੈਦਾ ਕੀਤੇ ਕਿ ਉਹਨਾਂ ਨੂੰ ਉਧਾਰੇ ਲੀਡਰ ਨਾ ਲੈਣੇ ਪੈਣ। ਕੋਈ ਅਜਿਹੀ ਪਾਰਟੀ ਨਹੀਂ ਜਿਹੜੀ ਕਹਿ ਸਕਦੀ ਹੋਵੇ ਕਿ ਅਸੀਂ ਕਿਤੋਂ ਕੋਈ ਉਧਾਰਾ ਲੀਡਰ ਲੈ ਕੇ ਨਹੀਂ ਆਏ। ਫਿਲਹਾਲ ਜਿਹੜੇ ਦੋ ਆਗੂ ਨੇ ਤੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੇ ਸੰਪਰਕ ਚ ਆਗੂ ਨੇ, ਇਹਨਾਂ ਦੇ ਵੱਲੋਂ ਕਦੇ ਵੀ ਪਾਸਾ ਬਦਲਿਆ ਜਾ ਸਕਦਾ ਹੈ। ਨਾਂ ਜਿਹੜੇ ਆ ਤੁਹਾਨੂੰ ਹੌਲੀ ਹੌਲੀ ਸਾਰੇ ਦੱਸਾਂਗੇ ਜਿਵੇਂ ਜਿਵੇਂ ਸਥਿਤੀਆਂ ਮਜ਼ਬੂਤ ਹੁੰਦੀਆਂ ਜਾਣਗੀਆਂ।